ਵਾ Rego Bridge ਦੋ ਸਾਲ ਲਈ ਬੰਦ ਕਰ ਦਿੱਤਾ ਗਿਆ ਵਾ। Amritsar 'ਚ ਟ੍ਰੈਫਿਕ ਦੀ ਸਮੱਸਿਆ ਅੱਗੇ ਬਹੁਤ ਜ਼ਿਆਦਾ ਸੀਗੀ, Rego Bridge ਬੰਦ ਹੋਣ ਕਰਕੇ ਉਹ ਸਮੱਸਿਆ ਪੰਜ ਗੁਣਾ ਵੱਧ ਗਈ ਆ। ਵਾ ਅਸੀਂ ਡੀਸੀ ਸਾਹਿਬ ਨੂੰ ਅੱਜ ਮਿਲੇ ਆ, ਉਹਨਾਂ ਅੱਗੇ ਬੇਨਤੀ ਕੀਤੀ ਆ ਕਿ ਜਦੋਂ ਤੱਕ ਬੀਆਰਟੀਐਸ ਬੱਸਾਂ ਨਹੀਂ ਚੱਲਦੀਆਂ, ਜਿਹੜਾ ਬੀਆਰਟੀਐਸ ਰੋਡ ਆ ਉਹ ਆਮ ਜਨਤਾ ਵਾਸਤੇ ਖੋਲ੍ਹਿਆ ਜਾਵੇ। ਲੇਕਿਨ ਹੁਣ ਬੱਸਾਂ ਬੰਦ ਹੋ ਚੁੱਕੀਆਂ ਵਾ। ਹੁਣ ਜੇ ਉਹ ਰੋਡ ਆਮ ਜਨਤਾ ਵਾਸਤੇ ਖੋਲ੍ਹਿਆ ਜਾਂਦਾ, ਪ੍ਰੋਪਰ ਉੱਥੇ ਪੁਲਿਸ ਦੀ ਤੈਨਾਤੀ ਕੀਤੀ ਜਾਵੇ ਤਾਂ ਕਿ ਟ੍ਰੈਫਿਕ ਜਿਹੜਾ ਵਾ ਲਿਮਟਿਡ ਸਪੀਡ ਨਾਲ ਜਾਵੇ ਤੇ ਆਮ ਜਨਤਾ ਨੂੰ ਕੋਈ ਨੁਕਸਾਨ ਨਾ ਹੋਵੇ ਉਹਦਾ।
ਅੰਗਰੇਜ਼ਾਂ ਦੇ ਸਮੇਂ ਦਾ ਬਣਾ ਪੁਲ ਜਿਹੜਾ ਹੈ Rego Bridge, ਤਾਂ ਉਹਦੇ ਉੱਪਰ ਜਿਹੜੀ ਆ ਸਮਾਜ ਸੇਵਕ ਵਰੁਣ ਸਰੀਨ ਹੋਣਾ ਦੇ ਵੱਲੋਂ ਆਵਾਜ਼ ਚੁੱਕੀ ਗਈ, ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਦੇ ਵੱਲੋਂ ਫੈਸਲਾ ਕੀਤਾ ਗਿਆ ਤਾਂ ਉਸ ਨੂੰ ਦੋ ਸਾਲ ਦੇ ਲਈ ਜਿਹੜਾ Rego Bridge ਆ ਉਸ ਨੂੰ ਬੰਦ ਕਰ ਦਿੱਤਾ ਗਿਆ। ਤਾਂ ਉਸ ਨੂੰ ਲੈ ਕੇ ਜਿਹੜਾ ਟ੍ਰੈਫਿਕ ਜਾਮ ਹੋ ਰਿਹਾ, ਤਾਂ ਉਸ ਨੂੰ ਲੈ ਕੇ ਹੁਣ ਫੇਰ ਸਮਾਜ ਸੇਵਕ ਵਰੁਣ ਸਰੀਨ ਅੱਗੇ ਆਏ ਨੇ, ਤਾਂ ਉਹਨਾਂ ਦੇ ਵੱਲੋਂ ਅੱਜ Amritsar ਦੇ ਡੀਸੀ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਤਾਂ ਅਸੀਂ ਗੱਲਬਾਤ ਵੀ ਕਰਦੇ ਹਾਂ। ਤਾਂ ਵਰੁਣ ਸਰੀਨ ਜੀ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਵੱਲੋਂ ਉੱਥੇ ਜਾ ਕੇ Rego Bridge ਦੇ ਹਾਲਾਤ ਦਿਖਾਏ ਗਏ, ਤਾਂ ਪੁਲ ਥੱਲੇ ਡਿੱਗਣ ਤੇ ਆ ਚੁੱਕਾ ਸੀ, ਤਾਂ ਤੁਸੀਂ ਉਸ ਦੀ ਆਵਾਜ਼ ਚੁੱਕੀ, ਤਾਂ ਮੀਡੀਆ ਦੇ ਵਿੱਚ ਖਬਰਾਂ ਲੱਗੀਆਂ, ਤਾਂ ਉਸ ਨੂੰ Rego Bridge ਨੂੰ ਬੰਦ ਕਰ ਦਿੱਤਾ ਗਿਆ ਦੋ ਸਾਲ ਦੇ ਲਈ, ਤਾਂ ਦੁਬਾਰਾ ਉਸ ਦਾ ਕੰਮ ਜਿਹੜਾ ਸ਼ੁਰੂ ਕਰ ਦਿੱਤਾ ਗਿਆ। ਤਾਂ ਹੁਣ ਜਿਹੜੀ ਟ੍ਰੈਫਿਕ ਜਾਮ ਹੋ ਰਹੀ ਹੈ, ਤਾਂ ਉਸ ਨੂੰ ਲੈ ਕੇ ਅੱਜ ਕੀ ਗੱਲਬਾਤ Amritsar ਦੇ ਡੀਸੀ ਦੇ ਨਾਲ ਤੁਹਾਡੀ ਹੋਈ ਆ?
ਦੇਖੋ ਜੀ, ਤੁਹਾਨੂੰ ਜਿੱਦਾਂ ਕਿ ਪਤਾ ਵਾ Rego Bridge ਦੋ ਸਾਲ ਲਈ ਬੰਦ ਕਰ ਦਿੱਤਾ ਗਿਆ ਵਾ। ਉਹਦੇ ਨੂੰ ਲੈ ਕੇ Amritsar 'ਚ ਟ੍ਰੈਫਿਕ ਦੀ ਸਮੱਸਿਆ ਅੱਗੇ ਬਹੁਤ ਜ਼ਿਆਦਾ ਸੀਗੀ। Rego Bridge ਬੰਦ ਹੋਣ ਕਰਕੇ ਉਹ ਸਮੱਸਿਆ ਪੰਜ ਗੁਣਾ ਵੱਧ ਗਈ ਆ। ਐਮਰਜੈਂਸੀ ਵਹੀਕਲ ਨੇ ਜਿਹੜੇ, ਜਿਵੇਂ ਕਿ ਐਂਬੂਲੈਂਸ ਹੋਈਆਂ ਜਾਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹੋਈਆਂ, ਉਹਨਾਂ ਦਾ ਵੀ ਲੰਘਣਾ ਬਹੁਤ ਔਖਾ ਹੋਇਆ ਪਿਆ ਵਾ। ਅਸੀਂ ਡੀਸੀ ਸਾਹਿਬ ਨੂੰ ਅੱਜ ਮਿਲੇ ਆ, ਉਹਨਾਂ ਅੱਗੇ ਬੇਨਤੀ ਕੀਤੀ ਆ ਕਿ ਜਦੋਂ ਤੱਕ ਬੀਆਰਟੀਐਸ ਬੱਸਾਂ ਨਹੀਂ ਚੱਲਦੀਆਂ, ਜਿਹੜਾ ਬੀਆਰਟੀਐਸ ਰੋਡ ਆ ਉਹ ਆਮ ਜਨਤਾ ਵਾਸਤੇ ਖੋਲ੍ਹਿਆ ਜਾਵੇ ਤਾਂ ਕਿ ਜਿਹੜੀ ਇਹ ਟ੍ਰੈਫਿਕ ਦੀ ਸਮੱਸਿਆ ਕੁਛ ਹੱਦ ਤੱਕ ਘੱਟ ਸਕੇ। ਮਹਾਰਾਜ ਨਾ ਕਰੇ ਕਿਤੇ Amritsar 'ਚ ਕੋਈ ਵੀ ਐਦਾਂ ਦੀ ਵਧੀਕੀ ਹੁੰਦੀ ਹੈ ਜਿੱਥੇ ਐਮਰਜੈਂਸੀ ਵਹੀਕਲ ਪਹੁੰਚਣੇ ਚਾਹੀਦੇ ਤੇ ਉਹ ਟਾਈਮ ਸਿਰ ਨਾ ਪਹੁੰਚੇ, ਤੇ ਉਹ ਬਹੁਤ ਵੱਡਾ ਨੁਕਸਾਨ ਦਾ ਕਾਰਨ ਬਣ ਸਕਦਾ। ਤਾਂ ਅਸੀਂ ਡੀਸੀ ਸਾਹਿਬ ਕੋਲ ਪੂਰੀ ਉਮੀਦ ਨਾਲ ਆਏ ਸੀਗੇ ਕਿ ਉਹ ਸਾਨੂੰ ਆਸ਼ਵਾਸਨ ਉਹਨਾਂ ਨੇ ਦੇ ਦਿੱਤਾ ਵਾ ਕਿ ਉਹ ਬਹੁਤ ਜਲਦ ਬੀਆਰਟੀਐਸ ਜਿਹੜਾ ਰੋਡ ਆ ਆਮ ਜਨਤਾ ਵਾਸਤੇ ਖੋਲ੍ਹ ਦਿੱਤਾ ਜਾਏਗਾ।
ਤਾਂ ਬਿਲਕੁਲ ਤੁਹਾਡੇ ਵੱਲੋਂ ਬਿਲਕੁਲ ਠੀਕ ਗੱਲ ਕਹੀ ਜਾ ਰਹੀ ਹੈ ਕਿ ਜਿਹੜਾ ਬੀਆਰਟੀਐਸ ਰੋਡ ਆ ਉਹ ਖੋਲ੍ਹ ਦਿੱਤਾ ਜਾਵੇ। ਤਾਂ ਜੇਕਰ ਅਸੀਂ ਗੱਲ ਕਰੀਏ ਤਾਂ ਬੀਆਰਟੀਐਸ ਲਾਈਨ ਦੇ ਵਿੱਚ ਬਹੁਤ ਸਾਰੇ ਐਕਸੀਡੈਂਟ ਵੀ ਲਗਾਤਾਰ ਹੋਏ ਨੇ, ਕੁਝ ਜਾਨਾਂ ਵੀ ਬੀਆਰਟੀਐਸ ਲਾਈਨ ਦੇ ਵਿੱਚ ਜਾ ਚੁੱਕੀਆਂ ਨੇ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਿਹੜੀ ਆ ਕਿ ਮੀਟਿੰਗ ਕੀਤੀ ਗਈ, ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਕੋਈ ਵੀ ਇਸ ਬੀਆਰਟੀਐਸ ਦੇ ਲਾਈਨ ਦੇ ਵਿੱਚ ਨਹੀਂ ਜਾਏਗਾ। ਜੇਕਰ ਕੋਈ ਬੀਆਰਟੀਐਸ ਲਾਈਨ ਦੇ ਵਿੱਚ ਆਉਂਦਾ ਤਾਂ ਉਹਦੇ ਉੱਪਰ ਸੱਤ ਇਕਵੰਜਾ ਦਾ ਮਾਮਲਾ ਵੀ ਜਿਹੜਾ ਦਰਜ ਕਰਨ ਦੀ ਗੱਲ ਕਹੀ ਗਈ ਸੀ।
ਦੇਖੋ ਜੀ, ਇਹ ਤੇ ਡੀਸੀ ਸਾਹਿਬ ਨੂੰ ਕੋਈ ਇੱਦਾਂ ਦੀ ਇੱਕ ਟੀਮ ਗਠਿਤ ਕਰਨੀ ਚਾਹੀਦੀ ਹੈ ਜਿਹਦੇ ਨਾਲ ਪ੍ਰੋਪਰ ਪਲਾਨ ਨਾਲ ਉਹਨੂੰ ਖੋਲ੍ਹਿਆ ਜਾਵੇ, ਕਿਉਂਕਿ ਬੀਆਰਟੀਐਸ ਬੱਸਾਂ ਬੱਸਾਂ ਵਾਲਾ ਰੋਡ ਹੈ, ਇੱਕ ਸੜਕ ਹੀ ਆ ਉਹ, ਕਿਉਂਕਿ ਉੱਥੇ ਜੇ ਐਕਸੀਡੈਂਟ ਹੁੰਦੇ ਨੇ ਕਿਸੇ ਨਾ ਕਿਸੇ ਆਪਣੀ ਅਣਗਹਿਲੀ ਕਰਕੇ ਹੁੰਦੇ ਹੋਣਗੇ ਜਾਂ ਕੋਈ ਪ੍ਰੋਜੈਕਟ 'ਚ ਕੋਈ ਇਹੋ ਜਿਹੀ ਖਾਮੀ ਹੋਏਗੀ ਜਿਹਦੇ ਨਾਲ ਐਕਸੀਡੈਂਟ ਹੁੰਦੇ, ਤੇ ਉਹਨੂੰ ਇਹ ਸੁਧਾਰਨ ਤੇ ਆਮ ਜਨਤਾ ਵਾਸਤੇ ਉਦੋਂ ਤੱਕ ਖੋਲ੍ਹਣ ਜਦੋਂ ਤੱਕ ਬੱਸਾਂ ਨਹੀਂ ਚੱਲਦੀਆਂ, ਤਾਂ ਕਿ ਟ੍ਰੈਫਿਕ ਦੀ ਸਮੱਸਿਆ ਘੱਟ ਜਾਏ।
ਤਾਂ ਤੁਹਾਡੇ ਵੱਲੋਂ ਖਾਮੀ ਦੀ ਗੱਲ ਬਿਲਕੁਲ ਕਹੀ ਗਈ ਹੈ। ਤਾਂ ਜੇਕਰ ਅਸੀਂ ਗੱਲ ਕਰੀਏ ਜਿਹੜੇ ਰਾਹਗੀਰ ਨੇ, ਜਿਹੜੇ ਪੈਦਲ ਆਉਂਦੇ ਨੇ, ਤਾਂ ਉਹ ਬੀਆਰਟੀਐਸ ਲਾਈਨ ਦੇ ਵਿੱਚ ਜਦੋਂ ਨਿਕਲਦੇ ਨੇ ਤਾਂ ਬੀਆਰਟੀਐਸ ਲਾਈਨ ਦੇ ਵਿੱਚ ਲੋਕ ਬਹੁਤ ਜ਼ਿਆਦਾ ਤੇਜ਼ ਸਪੀਡ ਤੇ ਗੱਡੀਆਂ ਖੜਦੇ ਨੇ, ਤਾਂ ਇਸ ਕਰਕੇ ਵੱਡੇ ਹਾਦਸੇ ਵੀ ਪਹਿਲਾਂ ਹੋ ਚੁੱਕੇ ਨੇ।
ਦੇਖੋ ਜੀ, ਇਹ ਤੇ ਟ੍ਰੈਫਿਕ ਪੁਲਿਸ ਨੂੰ ਚਾਹੀਦਾ ਕਿ ਉੱਥੇ ਆਪ ਪ੍ਰੋਪਰ ਉੱਥੇ ਖਲੋਣ, ਜਿਹੜੇ ਇੱਦਾਂ ਦੇ ਵਹੀਕਲ ਹੈ ਫਾਸਟ ਜਾਂਦੇ ਉਹਨਾਂ ਦਾ ਚਲਾਨ ਵਗੈਰਾ ਕੱਟਣ, ਆਪੇ ਕੰਟਰੋਲ 'ਚ ਆ ਜਾਏਗਾ। ਬਟ ਇੱਕ ਉਹਨੂੰ B R T S road ਨੂੰ ਨਾ ਖੋਲ੍ਹਣ ਕਰਕੇ ਪੂਰਾ ਸ਼ਹਿਰ ਡਿਸਟਰਬ ਹੋ ਰਿਹਾ, ਯਾਤਾਯਾਤ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਰਿਹਾ, ਆਏ ਦਿਨ ਰਸ਼ ਲੱਗਾ ਰਹਿੰਦਾ ਵਾ ਤੇ ਜਿੱਥੇ ਸਕੂਲ ਦੇ ਬੱਸ- ਬੱਚੇ ਤੱਕ ਪਰੇਸ਼ਾਨ ਹੁੰਦੇ ਨੇ ਵੈਨਾਂ 'ਚ। ਤੇ ਮੈਂ ਇਹੋ ਚਾਹਾਂਗਾ, ਮੇਰੀ ਡੀਸੀ ਸਾਹਿਬ ਅੱਗੇ ਬੇਨਤੀ ਆ ਕਿ ਬੀ ਆਰ ਟੀ ਐਸ ਜਿਹੜਾ ਰੋਡ ਆਮ ਜਨਤਾ ਵਾਸਤੇ ਖੋਲ੍ਹ ਦਿੱਤਾ ਜਾਵੇ।
ਲੱਗਦਾ ਨਾ ਕਿ B R T S line ਜਿਹੜੀ ਤੁਹਾਡੇ ਵੱਲੋਂ ਖੋਲ੍ਹਣ ਦੀ ਗੱਲ ਕਹੀ ਜਾ ਰਹੀ ਹੈ, ਇਹਦੇ ਵਿੱਚ ਟੂ ਵੀਲਰ ਨੂੰ ਜਿਹੜਾ ਵਾ ਉਹ ਜਾਣ ਦਿੱਤਾ ਜਾਵੇ, ਕਿਉਂਕਿ ਜਿਹੜੇ ਹੈਵੀ ਵੀਲਰ ਨੇ ਉਹਨਾਂ ਕਰਕੇ ਲਗਾਤਾਰ ਵੱਡੇ ਹਾਦਸੇ ਹੋ ਚੁੱਕੇ ਨੇ। ਜੇਕਰ ਅਸੀਂ ਗੱਲ ਕਰੀਏ, ਛੋਟੇ ਹਾਥੀ ਦੇ ਨਾਲ ਇੱਕ ਜਾਨ ਜਾ ਚੁੱਕੀ ਹੈ, ਪੁਤਲੀ ਘਰ ਤੋਂ ਵੀ ਕਾਫੀ ਮਾੜੀਆਂ ਤਸਵੀਰਾਂ ਸਾਹਮਣੇ ਆਈ ਸਾਹਮਣੇ ਆਈਆਂ ਸੀ, ਤਾਂ ਗਰਿੱਲਾਂ ਤੱਕ ਜਿਹੜੀਆਂ ਨੇ ਉਹ ਟੁੱਟ ਚੁੱਕੀਆਂ ਨੇ।
ਦੇਖੋ ਜੀ, ਔਰ ਉਹ ਜ਼ੀਰੋ ਦੀ ਤੁਸੀਂ ਗੱਲ ਕਰ ਰਹੇ ਹੋ, ਔਰ ਉਹ B R T S road ਜਿਹੜਾ ਸੀਗਾ ਉਹ ਆਮ ਟ੍ਰੈਫਿਕ ਵਾਸਤੇ ਖੋਲ੍ਹਿਆ ਨਹੀਂ ਗਿਆ ਸੀਗਾ ਤੇ ਜਿਹੜਾ ਵੀ ਉਸ ਰੋਡ ਤੇ ਪੈਂਦਾ ਸੀਗਾ ਉਹ ਬਹੁਤ ਫਾਸਟ ਜਾਂਦਾ ਸੀ, ਕਿਤੇ ਕੋਈ ਬੱਸ ਨਾ ਆ ਜਾਏ। ਲੇਕਿਨ ਹੁਣ ਬੱਸਾਂ ਬੰਦ ਹੋ ਚੁੱਕੀਆਂ ਵਾ। ਹੁਣ ਜੇ ਉਹ ਰੋਡ ਆਮ ਜਨਤਾ ਵਾਸਤੇ ਖੋਲ੍ਹਿਆ ਜਾਂਦਾ, ਪ੍ਰੋਪਰ ਉੱਥੇ ਪੁਲਿਸ ਦੀ ਤੈਨਾਤੀ ਕੀਤੀ ਜਾਵੇ ਤਾਂ ਕਿ ਟ੍ਰੈਫਿਕ ਜਿਹੜਾ ਵਾ ਲਿਮਟਿਡ ਸਪੀਡ ਨਾਲ ਜਾਵੇ ਤੇ ਆਮ ਜਨਤਾ ਨੂੰ ਕੋਈ ਨੁਕਸਾਨ ਨਾ ਹੋਵੇ ਉਹਦਾ।
ਤਾਂ ਹੁਣ ਜਿਹੜਾ ਤੁਹਾਡੇ ਵੱਲੋਂ ਮੰਗ ਪੱਤਰ ਦਿੱਤਾ ਗਿਆ ਹੈ, ਤਾਂ ਉਹਦੇ ਵਿੱਚ ਕਿਹਨੂੰ ਮਿਲਣ ਦੇ ਲਈ ਕਿਹਾ ਗਿਆ ਹੈ ਅੱਗੇ?
ਡੀਸੀ ਸਾਹਿਬ ਨੇ ਜੀ ਸਾਨੂੰ ਆਸ਼ਵਾਸਨ ਦਿੱਤਾ ਕਿ ਉਹ ਇਸ ਬਾਰੇ ਬ- ਅ, ਗੰਭੀਰਤਾ ਨਾਲ ਸੋਚਣਗੇ ਤੇ ਉਹਨਾਂ ਨੇ ਸਾਨੂੰ ਜੁਆਇੰਟ ਕਮਿਸ਼ਨਰ ਸਾਹਿਬ ਨੂੰ ਮਿਲਣ ਲਈ ਕਿਹਾ ਵਾ ਕਿ ਉਹ ਉਹਨਾਂ ਨਾਲ ਵੀ ਗੱਲ ਕਰਨਗੇ ਤੇ ਇਹ ਜਿਹੜਾ ਸਾਡਾ ਪ੍ਰਸਤਾਵ ਪੱਤਰ ਉਹਨਾਂ ਨੂੰ, ਜਿਹੜੀ ਆਪਾਂ ਉਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ ਵਾ, ਤੇ ਉਹਦੇ ਤੇ ਵਿਚਾਰ ਕਰਕੇ ਬਹੁਤ ਜਲਦੀ ਖੋਲ੍ਹਣਗੇ।
ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਤੁਹਾਡਾ ਮੰਗ ਪੱਤਰ ਦਿੱਤਾ ਗਿਆ, ਇਹਦੇ ਉੱਪਰ ਸੁਣਵਾਈ ਹੋਏਗੀ, ਜਿਹੜਾ ਜਿਹੜਾ ਵਾ B R T S line ਆ ਉਹ ਖੋਲ੍ਹੀ ਜਾਏਗੀ ਆਮ ਜਨਤਾ ਦੇ ਲਈ?
ਦੇਖੋ ਜੀ, ਇਹ ਜਿਹੜਾ ਮੰਗ ਪੱਤਰ ਦਿੱਤਾ ਕੋਈ ਮੈਂ ਆਪਣੇ ਲਈ ਤੇ ਦਿੱਤਾ ਨਹੀਂ, ਇਹ ਆਮ ਜਨਤਾ ਵਾਸਤੇ ਦਿੱਤਾ, ਜਨਤਾ ਦੀ ਸਹੂਲਤ ਵਾਸਤੇ ਦਿੱਤਾ। ਜੇ ਡੀਸੀ ਸਾਹਿਬ ਜਨਤਾ ਦੀ ਸਹੂਲਤ ਨੂੰ ਮੁੱਖ ਰੱਖਦੇ ਹੋਏ ਸੋਚ ਵਿਚਾਰ ਕਰਨਗੇ ਤਾਂ ਮੇਰੇ ਖਿਆਲ 'ਚ ਜ਼ਰੂਰ ਖੋਲ੍ਹ ਦਿੱਤਾ ਜਾਏਗਾ।
ਠੀਕ, ਤਾਂ ਤੁਸੀਂ ਵੇਖਿਆ ਕਿ ਸਮਾਜ ਸੇਵਕ ਵਰੁਣ ਸਰੀਨ ਹੋਣਾਂ ਦੇ ਨਾਲ ਗੱਲਬਾਤ ਕੀਤੀ ਗਿਆ। ਫਿਲਹਾਲ ਇਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੈਂ ਆਮ ਜਨਤਾ ਦੀ ਆਵਾਜ਼ ਚੁੱਕਣ ਦੇ ਲਈ ਅੱਜ ਇੱਥੇ ਪਹੁੰਚਿਆ ਹੋਇਆ, ਤਾਂ ਲਗਾਤਾਰ ਇਹ ਆਮ ਜਨਤਾ ਦੀ ਆਵਾਜ਼ ਚੁੱਕਦੇ ਵੀ ਰਹੇ ਨੇ। ਤਾਂ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਟ੍ਰੈਫਿਕ ਜਿਹੜਾ ਲਗਾਤਾਰ ਵੱਡੀ ਗਿਣਤੀ ਦੇ ਵਿੱਚ amritsar ਦੇ ਵਿੱਚ ਜਾਮ ਹੋ ਰਿਹਾ, ਤਾਂ ਉਸ ਨੂੰ ਲੈ ਕੇ ਜਿਹੜੀ B R T S ਦੀ ਲਾਈਨ ਆ ਉਹ ਖੋਲ੍ਹ ਦਿੱਤੀ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ amritsar ਦੇ ਲੋਕ ਨੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਨਾ ਆ ਸਕੇ। ਤਾਂ ਇਸ ਮਾਮਲੇ ਦੇ ਵਿੱਚ amritsar ਦੇ ਡੀਸੀ ਦਾ ਕੀ ਕਹਿਣਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ। ਸਰ, ਕੀ ਕਹਿਣਾ ਚਾਹੁੰਦੇ ਜਿਹੜੇ ਸਮਾਜ ਸੇਵਕ ਵਰੁਣ ਸਰੀਨ ਹੋਣਾਂ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ?
ਸੋ ਅੱਜ ਇੱਕ ਮੰਗ ਪੱਤਰ ਸਾਡੇ ਕੋਲ ਪ੍ਰਾਪਤ ਹੋਇਆ ਹੈ ਵੀ B R T S ਕਿਉਂਕਿ ਇਸ ਟਾਈਮ ਕਰੰਟਲੀ ਆਪਰੇਸ਼ਨਲ ਨਹੀਂ ਹੈ, ਤਾਂ ਉਹਦਾ ਜਿਹੜਾ ਸਪੇਸ ਆਕਿਊਪਾਈਡ ਹੈ ਉਹਨੂੰ ਆਲਟਰਨੇਟ ਵਹੀਕਲ ਨੂੰ ਚੈਨਲਾਈਜ਼ ਕਰਨ ਲਈ ਕੀਤਾ ਜਾਵੇ। ਖਾਸ ਕਰ ਇਸ ਚੀਜ਼ ਨੂੰ ਵੀ ਦੇਖਣ ਦਾ ਸਾਡਾ ਜਿਹੜਾ ਹੈਗਾ ਅਸੀਂ ਕਰ ਰਹੇ ਹਾਂ ਵੀ Rego Bridge ਵੀ ਬੰਦ ਹੋ ਰਿਹਾ ਹੈ। ਸੋ ਇਹ ਸਾਡੇ ਆਲਰੇਡੀ ਨੋਟਿਸ ਦੇ ਵਿੱਚ ਹੈ। ਮੈਂ ਬਤੌਰ ਡੀਸੀ ਵੀ ਪਹਿਲਾਂ ਜਦੋਂ ਰਾਹੁਲ ਇੱਥੇ ਮਿਊਨਿਸਪਲ ਕਮਿਸ਼ਨਰ ਇੱਥੇ ਸੀਗੇ ਉਦੋਂ ਵੀ ਇਹ ਗੱਲ ਚੱਲੀ ਸੀਗੀ, ਬਟ ਉਦੋਂ ਮੈਨੂੰ ਕਮਿਸ਼ਨਰ ਸਾਹਿਬ ਵੱਲੋਂ ਇਹ ਰਿਸਪੌਂਸ ਆਇਆ ਸੀਗਾ ਵੀ B R T S ਦੀ ਬੱਸ ਇਸ ਕਰਕੇ ਬੰਦ ਨਹੀਂ ਹੋਈ ਕਿ ਨਗਰ ਨਿਗਮ ਕੋਲ ਪੈਸੇ ਨਹੀਂ ਹੈ ਜਾਂ ਕੁਛ ਹੋਰ ਇਸ਼ੂ ਹੈ, ਇਸ ਕਰਕੇ ਬੰਦ ਹੋਈ ਕਿ ਜਿਹੜੇ ਕੰਪਨੀ ਆਪਰੇਟ ਕਰ ਰਹੀ ਸੀਗੀ ਉਹ ਬੈਂਕਰਪਟ ਹੋ ਗਏ। ਸੋ ਉਹਦਾ ਜਿਹੜਾ ਰਿਵਾਈਜ਼ ਟੈਂਡਰ ਲਗਾਉਣਾ ਹੈ ਉਸ ਦਾ ਡਾਕੂਮੈਂਟ ਆਲਰੇਡੀ ਲੋਕਲ ਬਾਡੀਜ਼ ਨੂੰ ਭੇਜ ਦਿੱਤਾ ਗਿਆ ਹੈ ਤਾਂ ਕਿ ਜਲਦੀ ਹੀ ਔਨਬੋਰਡਿੰਗ ਬੱਸਸ ਦੀ ਨਵੇਂ ਆਪਰੇਟਰ ਦੀ ਹੋ ਜਾਵੇ। ਇਸ ਤੋਂ ਇਲਾਵਾ ਵੀ ਮੈਨੂੰ ਜਿਹੜਾ ਉਸ ਟਾਈਮ ਬਰੀਫ ਕੀਤਾ ਸੀਗਾ ਕਿ ਇਲੈਕਟ੍ਰਿਕ ਬੱਸਸ ਦੀ ਜਿਹੜੀ ਪ੍ਰਪੋਜ਼ਲ ਹੈ, ਉਸ ਦੇ ਵਿੱਚ ਵੀ amritsar ਇੱਕ ਸ਼ਾਰਟਲਿਸਟਡ ਸਿਟੀ ਹੈ ਐਂਡ ਉਸ 'ਤੇ ਵੀ ਸੌ ਇਲੈਕਟ੍ਰਿਕ ਬੱਸਾਂ ਜਿਹੜੀ amritsar ਨੂੰ ਮਿਲਣਗੀਆਂ। ਸੋ ਇਹਨਾਂ ਨੂੰ ਆਪਰੇਸ਼ਨਲਾਈਜ਼ ਜ਼ਰੂਰ ਕੀਤਾ ਜਾਊਗਾ, ਬਟ ਕੰਸੀਡਰਿੰਗ ਕਿ ਇਹ ਬੜੀ ਇਮੀਡੀਏਟ ਪ੍ਰੋਬਲਮ ਆਈ ਹੈ ਸਾਨੂੰ ਟ੍ਰੈਫਿਕ ਨੂੰ ਲੈ ਕੇ ਐਂਡ ਸ਼ਾਇਦ ਇਹ ਨਵੇਂ ਦੀ ਔਨਬੋਰਡਿੰਗ ਦੇ ਵਿੱਚ ਸਾਡੇ ਕੋਲ ਮੰਨ ਲਓ ਦੋ ਤਿੰਨ ਮਹੀਨੇ ਵੀ ਲੱਗਦੇ ਹੈ, ਸੋ ਉਸ ਦੇ ਦੌਰਾਨ ਕੀ ਆਪਾਂ ਕੀ ਕਿਸ ਤਰੀਕੇ ਨਾਲ ਇਸ ਰੂਟ ਨੂੰ ਯੂਜ਼ ਕਰ ਸਕਦੇ ਹਾਂ, ਉਹ ਅਸੀਂ ਜ਼ਰੂਰ ਵਿਚਾਰਾਂਗੇ। ਖਾਸ ਕਰ ਸਾਡਾ ਇਹ ਵੀ ਉਪਰਾਲਾ ਸੀਗਾ ਇਹ in coordination with commissioner police ਕਿ ਕੀ ਅਸੀਂ ਸਿਰਫ ਇਲੈਕਟ੍ਰਿਕ ਵਹੀਕਲਸ ਲਈ ਇਹ ਡੈਡੀਕੇਟ ਕਰ ਦਈਏ, ਕਿਉਂਕਿ ਇਹ ਵੀ ਜਿਹੜਾ ਕਾਰਪੋਰੇਸ਼ਨ ਦਾ ਰਾਹੀ ਪ੍ਰੋਜੈਕਟ ਹੈ, ਉਹਦੇ ਵਿੱਚ ਅਸੀਂ ਈ ਆਟੋ ਪ੍ਰਮੋਟ ਕਰ ਰਹੇ ਹਾਂ ਤਾਂ ਕਿ ਡੀਜ਼ਲ ਬੇਸਡ ਆਟੋਜ਼ ਨੂੰ ਫੇਜ਼ ਆਊਟ ਕੀਤਾ ਜਾ ਸਕੇ। ਸੋ ਇੱਕ ਅਸੀਂ ਇਹਦੇ ਵਿੱਚ ਮੀਟਿੰਗ ਕਰਾਂਗੇ ਕਾਰਪੋਰੇਸ਼ਨ ਦੇ ਆਫੀਸ਼ੀਅਲਸ, ਟ੍ਰੈਫਿਕ ਪੁਲਿਸ ਦੇ ਆਫੀਸ਼ੀਅਲਸ, ਉਸ ਦੇ ਵਿੱਚ ਅਸੀਂ ਵਿਚਾਰ ਕਰਕੇ ਫਿਰ ਲੋਕਲ ਬਾਡੀਜ਼ ਡਿਪਾਰਟਮੈਂਟ ਨਾਲ ਡਿਸਕਸ ਕਰਕੇ ਇਸ ਦੀ ਇੱਕ ਮਤਲਬ ਇਸੇ ਹਫਤੇ ਦੇ ਵਿੱਚ ਇੱਕ ਕਾਲ ਲਿੱਤੀ ਜਾਏਗੀ।
ਤਾਂ ਅਸੀਂ amritsar ਦੇ ਡੀਸੀ ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ, ਫਿਲਹਾਲ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਜਲਦ ਹੀ ਇੱਕ ਮੀਟਿੰਗ ਕੀਤੀ ਜਾਏਗੀ, ਜਿਹਦੇ ਵਿੱਚ ਪੰਜਾਬ ਪੁਲਿਸ ਤਾਂ ਹੋਰ ਵੀ ਜਿਹੜੇ ਕਾਰਪੋਰੇਸ਼ਨ ਦੇ ਵੱਡੇ ਅਧਿਕਾਰੀ ਨੇ ਤਾਂ ਉਹਨਾਂ ਨਾਲ ਬਹਿ ਕੇ ਮੀਟਿੰਗ ਕੀਤੀ ਜਾਏਗੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਫੈਸਲਾ ਕੀਤਾ ਜਾਵੇਗਾ। ਤਾਂ ਉਸ ਤੋਂ ਬਾਅਦ ਜਿਹੜਾ ਰੀਗੋ ਬ੍ਰਿਜ ਆ ਤਾਂ ਉਹ ਬੰਦ ਹੋ ਚੁੱਕਾ, ਤਾਂ ਨਾਲ ਹੀ ਜਿਹੜੀ ਬੀ ਆਰ ਟੀ ਐਸ ਦੀ ਲਾਈਨ ਆ ਉਸ ਨੂੰ ਖੋਲ੍ਹਿਆ ਜਾਵੇਗਾ। ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਦੋਂ ਜਿਹੜੀਆਂ ਬੀ ਆਰ ਟੀ ਐਸ ਦੀਆਂ ਲਾਈਨਾਂ ਨੇ ਉਹਨਾਂ ਨੂੰ ਖੋਲ੍ਹਿਆ ਜਾਂਦਾ ਹੈ। ਜਗਬਾਣੀ ਟੀਵੀ ਦੇ ਲਈ ਗੁਰਪ੍ਰੀਤ ਸਿੰਘ ਸਾਹਿਲ, amritsar.